ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦੂਲ ਸਿੰਘ ਨਾਹਰ, ਕੌਂਸਲਰ ਆਮ ਆਦਮੀ ਪਾਰਟੀ। ਮੈਂ ਦੁਖੀ ਹਿਰਦੇ ਨਾਲ ਇਹ ਵੀਡੀਓ ਬਣਾਉਣ ਲੱਗਾ। ਸਭ ਦੇ ਅਗਾੜੀ ਆਸ ਰੱਖਾਂਗਾ ਵੀ ਜਿਹਨੂੰ ਚੰਗੀ ਲੱਗੇ ਉਹ ਸ਼ੇਅਰ ਕਰਨ ਔਰ ਜੋ ਵੀ ਆਪਣੀ ਸੁਝਾਅ ਦੇਣ। 24-25 ਤਰੀਕ ਲਾਗੇ ਇੱਥੇ ਲਾਗੇ ਕਿਸੇ ਬੰਦੇ ਨੇ ਮੇਰੇ ਮੁੰਡੇ ਨੂੰ ਪਿਸਤੌਲ ਲੈ ਕੇ ਗੋਲੀ ਮਾਰ ਦੇਣ ਲੱਗਾ ਸੀ। ਅਸੀਂ ਦਰਖਾਸਤ ਲਿਖਾਈ, ਪਰ ਉਹਦਾ ਕੋਈ ਵੀ ਸੁਣਾਈ ਨਹੀਂ ਹੋਈ। ਚਲੋ, ਰੁਕਦਿਆਂ ਰਕਾਦਿਆਂ ਸਾਨੂੰ ਇਹ ਕਿਹਾ ਗਿਆ ਵੀ ਚਲੋ ਫੈਸਲਾ ਕਰ ਲਓ। ਫੈਸਲਾ ਦੀ ਜਿਹੜੀ ਰਸਮ ਸੀ, ਉਹ ਐਮਐਲਏ ਸਾਹਿਬ ਦੇ ਭਣਵਈਏ ਦੇ ਘਰ ਹੋਈ। ਉੱਥੇ ਵੀ ਮੈਨੂੰ ਮਾਹੌਲ ਜਿਹੜਾ ਨਾ ਸਹੀ ਨਹੀਂ ਸੀ ਜਾਪਿਆ। ਉਸ ਤੋਂ ਬਾਅਦ ਐਮਐਲਏ ਕੋਲ ਗਏ, ਐਮਐਲਏ ਨੂੰ ਦੱਸ ਕੇ ਫਿਰ ਥਾਣੇ ਆਣ ਕੇ ਤੇ ਜਿਹੜੇ ਮੁਲਾਜ਼ਮਾਂ ਦੇ ਸਾਹਮਣੇ ਬੈਠ ਕੇ ਐਸਐਚਓ ਸਾਹਿਬ ਦੇ ਰਾਜ਼ੀਨਾਮਾ ਹੋ ਗਿਆ। ਰਾਜ਼ੀਨਾਮੇ ਤੋਂ ਬਾਅਦ ਅਸੀਂ ਬਾਹਰ ਨਿਕਲੇ ਤੇ ਉਹਦੇ ਸਾਥੀ ਜਿਹੜੇ ਸੀ, ਪ੍ਰਿੰਸ ਦੇ ਨਾਲ ਹੋਣ ਦੇ ਬਾਵਜੂਦ ਉਹਨਾਂ ਨੇ ਸਾਨੂੰ ਪਿਸਤੌਲ ਦੀਆਂ ਧਮਕੀਆਂ ਦੇ ਦਿੱਤੀਆਂ। ਮੈਂ ਜਾ ਕੇ ਐਸਐਚਓ ਨੂੰ ਇਹ ਕਿਹਾ ਕਿ ਆਹ ਗੱਲ ਹੈ, ਉਹ ਮੇਰੇ ਨਾਲ ਬੜਾ ਗਰਮ ਹੋ ਗਿਆ, ਕਿਉਂਕਿ ਬਾਹਰੋਂ ਕਿਸੇ ਦਾ ਫੋਨ ਆ ਗਿਆ ਸੀ। ਮੈਂ ਫੋਨ ਵੀ ਦੱਸਾਂਗਾ ਕਿਹਦਾ ਆਇਆ ਸੀ, ਅੱਗੇ ਕਈ ਵਾਰੀ ਵੀਡੀਓ ਬਣਨੀਆਂ ਨੇ। ਸਾਡੀ ਉਸ ਦਿਨ ਤੋਂ ਲੈ ਕੇ ਮੁੜ ਕੇ ਵੀ ਕੋਈ ਸੁਣਾਈ ਨਹੀਂ ਹੋਈ, ਜਦ ਕਿ ਦਰਖਾਸਤ ਫੇਰ ਦੇ ਦਿੱਤੀ ਵੀ ਉਹ ਸਾਡੀ ਕੈਂਸਲ ਹੈ, ਨਵੀਂ ਦਰਖਾਸਤ ਦੇ ਦਿੱਤੀ। ਅੱਜ 20-22 ਦਿਨ ਹੋ ਗਏ ਨੇ, ਕੋਈ ਸੁਣਾਈ ਨਹੀਂ। ਉਹ ਬੰਦੇ ਸੁਣਾਈ ਕਿਉਂ ਨਹੀਂ ਹੈ, ਉਹ ਵੀ ਮੈਂ ਖੁਲਾਸਾ ਕਰ ਦਿੰਦਾ। ਬੰਦੇ ਐਮਐਲਏ ਸਾਹਿਬ ਦੇ ਨਜ਼ਦੀਕ ਨੇ ਔਰ ਪੁਲਿਸ ਸਾਨੂੰ ਘੁਮਾਈ ਜਾਂਦੀ ਵੀ ਉਹਦੇ ਉੱਤੇ ਇਹ ਕੇਸ ਬਣਦਾ ਹੈ, ਇਹ ਬਣਦਾ, ਅਸੀਂ ਤੇ ਕਾਰਵਾਈ ਕਰਨ ਨੂੰ ਤਿਆਰ ਹਾਂ, ਪਰ ਕਾਰਵਾਈ ਕੋਈ ਨਹੀਂ। ਮੈਂ ਮਾਣਯੋਗ ਮਾਨ ਸਾਹਿਬ ਦੇ ਤੱਕ ਇਹ ਵੀਡੀਓ ਪਹੁੰਚਾਉਣੀ ਚਾਹੁੰਦਾ ਕਿ ਮਾਨ ਸਾਹਿਬ, ਜਿਹੜੇ ਮਾਤੜ ਲੋਕ ਨੇ, ਜਿਹੜੇ ਧੁੱਪਾਂ ਸੇਕ ਕੇ ਇਸ ਪਾਰਟੀ ਨੂੰ ਅੱਗੇ ਲੈ ਕੇ ਆਏ ਨੇ, ਜੇ ਉਹਨਾਂ ਦੀ ਇੰਨੀ ਕਦਰ ਹੋਣੀ ਤੇ ਫਿਰ ਕੀ ਲੋੜ ਸੀ ਸਾਨੂੰ? ਗਰੀਬਾਂ ਦੀ ਕਿਤੇ ਸੁਣਾਈ ਨਹੀਂ, ਪੈਸਿਆਂ ਵਾਲਿਆਂ ਦੀ ਫੁੱਲ ਸੁਣਾਈ, ਗਲਤ ਕੰਮ ਕਰਨ ਵਾਲਿਆਂ ਦੀ ਫੁੱਲ ਸੁਣਾਈ। ਇਹ ਪੰਜਾਬ ਦੇ ਹਾਲਾਤ ਤੁਹਾਨੂੰ ਮੈਂ ਗਰਾਊਂਡ ਲੈਵਲ ਤੋਂ ਦੱਸ ਰਿਹਾ ਜੀ।
ਇਹ ਮਾਣਯੋਗ ਮਾਨ ਸਾਹਿਬ, ਜਿੰਨੀ ਤੁਸੀਂ ਮਿਹਨਤ ਕਰਕੇ ਪੰਜਾਬ ਨੂੰ ਸਜਾਉਣ ਦੀ ਗੱਲ ਕਰਦੇ ਹੋ, ਓਨੇ ਹੀ ਤੁਹਾਡੇ ਲਾਗੇ ਲਾਗੇ ਜਿਹੜੇ ਵਿਰੋਧੀ ਪਾਰਟੀਆਂ ਦੇ ਬੰਦੇ ਵਿੱਚ ਵੜੇ ਨੇ, ਤੁਹਾਡਾ ਨੁਕਸਾਨ ਕਰ ਰਹੇ ਨੇ, ਤੁਹਾਡੀ ਪਾਰਟੀ ਦਾ ਨੁਕਸਾਨ ਕਰ ਰਹੇ ਨੇ। ਮੈਂ ਇਸ ਕਰਕੇ ਨਹੀਂ ਹੈ ਕਿ ਮੇਰੀ ਸੁਣਾਈ ਨਹੀਂ ਹੋਈ, ਮੈਂ ਤੁਹਾਡੇ ਤੱਕ ਵੀਡੀਓ ਪਹੁੰਚਾਉਣੀ ਚਾਹੁੰਦਾ ਸੀ ਕਿ ਮਾਨ ਸਾਹਿਬ, ਇਹਨਾਂ ਚੀਜ਼ਾਂ ਤੇ ਕੰਟਰੋਲ ਨਹੀਂ ਹੋਏਗਾ ਤੇ ਸਾਡਾ ਨੁਕਸਾਨ ਹੋਏਗਾ। ਮੈਂ ਇਸ ਵਕਤ ਪਾਰਟੀ ਦਾ ਕੌਂਸਲਰ ਹੋ ਕੇ ਜੇ ਦੁੱਖੀ ਹਾਂ ਤੇ ਆਮ ਬੰਦਿਆਂ ਦੀ ਕੀ ਹਾਲਾਤ ਹੋਏਗੀ, ਇਹ ਤੁਸੀਂ ਭਲੀ ਭਾਂਤੀ ਜਾਣਦੇ ਹੋ। ਮਾਨਯੋਗ ਮੁੱਖ ਮੰਤਰੀ ਜੀ, ਤੁਹਾਡੇ ਕੋਲ ਕੋਈ ਗੱਲ ਇਹੋ ਜਿਹੀ ਨਹੀਂ ਹੁੰਦੀ ਜਿਹਦਾ ਕੋਈ ਤੋੜ ਨਾ ਹੋਵੇ। ਮੈਂ ਬਹੁਤੀ ਲੰਮੀ ਵੀਡੀਓ ਤੱਕ ਨਾ ਜਾਂਦਿਆਂ ਹੋਇਆਂ ਮੈਂ ਬੇਨਤੀ ਕਰਾਂਗਾ ਕਿ ਜੇ ਮੇਰੇ ਨਾਲ ਧੱਕਾ ਹੋ ਰਿਹਾ, ਉਹ ਪਾਰਟੀ ਨਾਲ ਧੱਕਾ ਹੋ ਰਿਹਾ, ਪਰ ਜਿਹੜੇ ਲੋਕ ਸਾਨੂੰ ਵੋਟਾਂ ਪਾ ਪਾ ਕੇ ਮਾਣ ਬਖਸ਼ਦੇ ਨੇ, ਉਹਨਾਂ ਦੇ ਕੀ ਹਾਲਾਤ ਹੋਣਗੇ, ਇਹ ਤੁਹਾਡੇ ਤੱਕ ਵੀਡੀਓ ਪਹੁੰਚਣੀ ਬਹੁਤ ਜ਼ਰੂਰੀ ਸੀ। ਧੰਨਵਾਦ ਤੁਹਾਡਾ, ਸਾਰੀ ਸੰਗਤ ਦਾ ਧੰਨਵਾਦ। ਜੇ ਕਿਸੇ ਨੂੰ ਚੰਗੀ ਲੱਗੇ ਤੇ ਸ਼ੇਅਰ ਕਮੈਂਟ ਜ਼ਰੂਰ ਕਰਨਾ।